ਪਾਬੰਦੀ ਦੇ ਬਾਵਜੂਦ ਵੀ ਬੇਗੋਵਾਲ ਨਡਾਲਾ ਰੋਡ ਤੋਂ ਬੇਖੌਫ ਗੁਜ਼ਰਦੇ ਹਨ ਟਿੱਪਰ, ਜਿਵੇਂ ਕਿ ਟਾਂਡਾ ਸੁਭਾਨਪੁਰ ਤੋਂ ਆਉਣ ਜਾਣ ਵਾਲੇ ਟਿੱਪਰਾਂ ਦੇ ਲੰਘਣ ਲਈ ਰਾਤ ਦਾ ਸਮਾਂ ਰੱਖਿਆ ਹੋਇਆ ਹੈ, ਜਿਨ੍ਹਾਂ ਤੇ ਡੀਸੀ ਕਪੂਰਥਲਾ ਵੱਲੋਂ ਦਿਨ ਵੇਲੇ ਲੰਘਣ ਤੇ ਪਾਬੰਦੀ ਲਾਈ ਹੋਈ ਹੈ, ਪਰ ਪਾਬੰਦੀ ਤੋਂ ਬਾਅਦ ਵੀ ਇਹ ਟਿੱਪਰਾਂ ਵਾਲੇ ਬੇਖੌਫ ਇਸ ਰੋਡ ਤੋਂ ਲੰਘਦੇ ਹਨ ਤੇ ਹਾਦਸਿਆਂ ਦਾ ਕਾਰਨ ਬਣਦੇ ਹਨ। ਤਾਜ਼ਾ ਮਿਸਾਲ ਸਾਹਮਣੇ ਆਈ ਹੈ, ਪਿੰਡ ਰਾਵਾਂ ਦੇ ਰੋਡ ਤੋਂ ਲੰਘਦੇ ਸਮੇਂ ਬੇਕਾਬੂ ਟਿੱਪਰ ਪਿੰਡ ਦੇ ਬੱਸ ਸਟੈਂਡ ਤੇ ਚੜ੍ਹ ਗਿਆ, ਜਿਸ ਨੂੰ ਢਹਿ ਢੇਰੀ ਕਰ ਦਿੱਤਾ ਗਿਆ। ਗਣੀਮਤ ਇਹ ਰਹੀ ਕਿ ਉਸ ਟਾਈਮ ਬੱਸ ਸਟੇਡੀ 'ਚ ਕੋਈ ਨਹੀਂ ਸੀ, ਨਹੀਂ ਤਾਂ ਇਹ ਟਿੱਪਰ ਕਿਸੇ ਦੀ ਜਾਨ ਵੀ ਲੈ ਸਕਦਾ ਸੀ। ਪ੍ਰਸ਼ਾਸਨ ਨੂੰ ਵੀ ਲੋਕਾਂ ਵੱਲੋਂ ਕਈ ਵਾਰ ਕਿਹਾ ਗਿਆ ਹੈ, ਪਰ ਉਹ ਕਿਧਰੇ ਨਾ ਕਿਧਰੇ ਪੱਲਾ ਝਾੜਦੇ ਨਜ਼ਰ ਆ ਰਹੇ ਹਨ। ਜੇ ਇਹ ਟਿੱਪਰਾਂ ਵਾਲੇ ਇਸੇ ਤਰ੍ਹਾਂ ਮਨਮਾਨੀ ਕਰਦੇ ਰਹਿਣਗੇ ਤਾਂ ਕਿਸੇ ਦਿਨ ਕੋਈ ਵੱਡਾ ਹਾਦਸਾ ਹੋ ਸਕਦਾ ਹੋਰ।
ਜੀ, ਕੀ ਨਾਂ ਜੀ ਆਪਣਾ?
ਮੇਰਾ ਸ਼ਿਕਾਰ ਸਿੰਘ।
ਤੇ ਆਹ ਜਿਹੜੀ ਤੁਹਾਡੇ ਪਿੰਡ 'ਚ ਜਿਹੜੀ ਘਟਨਾ ਵਾਪਰੀ ਹੈ, ਤੁਹਾਡਾ ਬੱਸ ਸਟੈਂਡ ਤੇ ਜਿਹੜੀ ਘਟਨਾ ਵਾਪਰੀ, ਉਹਦੇ ਬਾਰੇ ਜਾਣਕਾਰੀ, ਕਿੱਦਾਂ ਇਹ ਘਟਨਾ ਹੋਈ?
ਇਹ ਪਤਾ ਨਹੀਂ, ਇਹ ਸਵੇਰੇ ਚਾਰ ਪੰਜ ਪੰਜ ਵਜੇ ਦੇ ਵਿੱਚ ਵਿੱਚ ਘਟਨਾ ਹੋਈ ਹੈ। ਪਹਿਲਾਂ ਵੀ ਠੀਕ ਸੀ, ਬਾਅਦ ਚ ਵੀ ਠੀਕ ਸੀ, ਪੰਜ ਵਜੇ ਦੇ ਵਿੱਚ ਵਿੱਚ ਘਟਨਾ ਹੋਈ ਹੈ। ਚਾਹੇ ਦਸ ਮਿੰਟ ਅੱਗੇ, ਚਾਹੇ ਦਸ ਮਿੰਟ ਪਿੱਛੇ।
ਠੀਕ, ਤੇ ਟਿੱਪਰ ਕਿੱਧਰੋਂ ਆ ਰਿਹਾ ਸੀ?
ਇਹ ਟਿੱਪਰ ਆ ਨਡਾਲਾ ਸਾਈਡ ਤੋਂ।
ਠੀਕ, ਕਿੰਨਾ ਕੁ ਨੁਕਸਾਨ ਹੋਇਆ ਤੁਹਾਡੇ ਬੱਸ ਸਟੈਂਡ?
ਨੁਕਸਾਨ ਲਗਭਗ ਪੰਜ ਛੇ ਲੱਖ ਦਾ ਲਗਭਗ ਹੋਈ ਗਿਆ ਵੇ।
ਠੀਕ ਠੀਕ।
ਨੁਕਸਾਨ ਬਹੁਤ ਹੋਇਆ ਹੈ।
ਅੱਛਾ, ਉਹ ਜਿਹੜਾ ਬੰਦਾ ਟਿੱਪਰ ਚਲਾ ਰਿਹਾ ਸੀ, ਆ ਗਿਆ ਕਾਬੂ?
ਹਾਂ ਹਾਂ।
ਟਿੱਪਰ ਚਾਲਕ ਕੋਈ ਆਇਆ ਮੈਂ ਕਿਹਾ ਕਾਬੂ ਤੁਹਾਡੇ?
ਨਹੀਂ ਆਇਆ, ਕੰਮ ਨਹੀਂ ਆਇਆ ਜੀ ਉਹ।
ਅੱਛਾ, ਪ੍ਰਸ਼ਾਸਨ ਦੀ ਗੱਲ ਕੀਤੀ ਜਾਵੇ ਤਾਂ ਪ੍ਰਸ਼ਾਸਨ ਆਇਆ ਇੱਥੇ ਮੌਕਾ ਦੇਖਣ?
ਪ੍ਰਸ਼ਾਸਨ ਆਇਆ ਸੀ।
ਆਇਆ ਸੀ, ਕੀ ਕਹਿੰਦੇ?
ਹਾਂਜੀ, ਉਹ ਆਏ ਸੀ, ਮੌਕਾ ਵੇਖ ਕੇ ਤੇ ਲੱਗਾ ਨੇ ਤੇ ਕੋਈ ਕਾਰਵਾਈ ਕਹਿੰਦੇ ਕਰ ਲਿਆ।
ਹੂੰ। ਅੱਛਾ ਅੱਛਾ ਅੱਛਾ।
ਮਾਲਕ ਵੀ ਆ ਗਿਆ ਨਾਲ ਹੀ, ਉਹ ਵੀ ਲੱਗਿਆ ਨਾਲ ਹੀ।
ਕਿੰਨਾ ਕੁ ਨੁਕਸਾਨ ਜਿੱਦਾਂ ਟਿੱਪ- ਕਿੰਨੇ ਕੁ ਪੈਸੇ ਸੀ ਲੱਗੇ ਸੀ ਇਹਦੇ ਬੱਸ ਸਟੈਂਡ ਦੇ ਉੱਪਰ, ਜਿੱਦਾਂ ਪਿੰਡ ਦੀ ਪੰਚਾਇਤ ਵੱਲੋਂ?
ਪੈਸਾ ਬਹੁਤ ਲੱਗਾ ਵੇ, ਛੇ ਸੱਤ ਲੱਖ ਦੇ ਵਿੱਚ ਵਿੱਚ। ਦੋ ਦੋ ਤੋਂ ਦੋ ਤਾਂ ਢਾਏ ਨੇ, ਇੱਕ ਪਾਸਾ ਦਾ ਨਾ ਢਾਇਆ ਤੇ ਇੱਕ ਪਰ ਨਾਲ ਬਣਾਇਆ, ਬ- ਬ- ਥੜਾ ਬਣਾਇਆ ਸੀ ਪੈਣ ਵਾਸਤੇ, ਉੱਤੇ ਲੈਂਟਰ ਪਾਇਆ ਸੀ।
ਅੱਛਾ।
ਗਾਡਰ ਪਾਏ ਸਨ, ਉਹ ਸਾਰਾ ਕੁਝ ਵੀ ਤੋੜ ਗਿਆ ਸਾਰਾ ਕੁਝ।
ਇਹ ਦੋ ਪਿੰਡਾਂ ਦੀ ਅ, ਸਾਂਝਾ ਬੱਸ ਸਟੈਂਡ ਸੀ?
ਕੱਲਾ ਕੱਲਾ ਰਾਵਾਂ ਦਾ ਸੀ।
ਪਹਿਲਾਂ ਰਾਵਾਂ ਦਾ ਹੀ ਠੀਕ, ਕਿੰਨੇ ਕੁ ਸਾਲ ਹੋ ਗਏ ਸੀ ਉਹਨੂੰ ਬਣੇ ਨੂੰ?
ਕੱਲਾ ਰਾਵਾਂ ਦਾ। ਉਹ ਦਸ ਸਾਲ ਹੋ ਗਏ ਲਗਭਗ, ਕਿੰਨੇ ਕੁ ਹੋਏ ਨੇ?
ਦਸ ਸਾਲ।
ਆਹ ਤਾਂ ਲਗਭਗ ਇੱਕ ਇੱਕ ਤਾਂ ਨਵਾਂ ਨਵਾਂ ਬਣਾਇਆ ਨਹੀਂ, ਦੋ ਤਿੰਨ ਸਾਲ ਹੀ ਹੋਏ ਨੇ।
ਜਿਹੜਾ
ਨਵਾਂ ਬਣਾ ਜਿਹੜਾ ਨਵਾਂ ਬਣਾਇਆ ਨਾ, ਅਹ, ਅਹ, ਇੱਕ ਸਾਈਡ ਤੇ ਬਣਾਇਆ ਜਿਹੜਾ ਥੜਾ ਸਾਹਿਬ ਤੇ ਉੱਪਰ ਜਦ ਲੈਂਟਰ ਪਾਇਆ ਉਹ ਵੱਖਰਾ।
ਹਾਂ ਹੂੰ। ਹੂੰ ਤੁਹਾਨੂੰ ਕੀ ਲੱਗਦਾ ਕਿ ਹੁਣ ਟਿੱਪਰ ਚਾਲਕ ਦੀ ਜਿਹੜੀ ਕਾਰਵਾਈ ਹੋਣੀ ਚਾਹੀਦੀ ਹੈ?
ਹਾਂ, ਹੋਣੀ ਚਾਹੀਦੀ ਹੈ। ਬਹੁਤ ਬਹੁਤ ਨੁਕਸਾਨ ਹੈ।
ਕੀ ਮੰਗ ਕਰਦੇ ਹੋ? ਹੂੰ ਠੀਕ ਹੈ।
ਬਹੁਤ ਨੁਕਸਾਨ ਹੈ, ਸਾਡਾ ਨੁਕਸਾਨ ਪੂਰਾ ਹੋਣਾ ਚਾਹੀਦਾ ਹੈ।
ਹਾਂ, ਤੇ ਤੁਹਾਨੂੰ ਦੂਸਰੀ ਗੱਲ ਇਹ ਹੈ ਕਿ ਇਹ ਟਿੱਪਰ ਜਿਹੜੇ ਬੰਦ ਹੋਣੇ ਚਾਹੀਦੇ ਕਿ ਨਹੀਂ ਹੋਣੇ ਚਾਹੀਦੇ? ਜਿੱਦਾਂ ਹੁਣ ਅੱਜ ਤੁਹਾਡਾ ਬੱਸ ਸਟੈਂਡ ਢਾਤਾ, ਬਾਈ ਚਾਂਸ ਕੋਈ ਬੱਚਾ ਹੁੰਦਾ, ਕੋਈ ਬਜ਼ੁਰਗ ਹੁੰਦਾ ਤੇ ਉਹ ਵੀ ਇਹਦੀ ਲਪੇਟ 'ਚ ਆ ਜਾਣਾ।
ਇਹ ਗਵਰਨਮੈਂਟ ਦਾ ਕੰਮ ਹੈ, ਕਿੰਨੇ ਬੱਸ ਬੰਦ ਕਰ ਰਹੇ ਤੇ ਨਾ ਹੀ ਹੋਣੇ ਤੇ ਨਾ ਹੀ ਬੰਦ ਕਰ ਸਕਦੇ ਆ। ਗਵਰਨਮੈਂਟ ਦਾ ਕੰਮ ਹੈ।
ਤੁਸੀਂ ਡੀਸੀ ਸਾਹਿਬ
ਬੰਦ ਹੋਣੇ ਚਾਹੀਦੇ ਨੇ।
ਗਵਰਨਮੈਂਟ ਬੰਦ ਕਰ ਸਕਦੇ, ਅਸੀਂ ਨਹੀਂ ਕਰ ਸਕਦੇ, ਗਵਰਨਮੈਂਟ ਕਰ ਸਕਦੀ ਹੈ।
ਹੋਣੇ ਚਾਹੀਦੇ, ਬੰਦ ਹੋਣੇ ਚਾਹੀਦੇ ਬੰਦ।
ਠੀਕ ਹੈ ਜੀ। ਤੁਹਾਡੇ ਪਿੰਡ ਦੇ ਬੱਸ ਸਟੈਂਡ ਦੀ ਜਿਹੜੀ ਆ ਮਲਬੇ ਦਾ ਢੇਰ ਬਣਾਤਾ ਇੱਕ ਟਿੱਪਰ ਚਾਲਕ ਨੇ।
ਵੀਰ- ਵੀਰ ਜੀ, ਸਾਡਾ ਨੁਕਸਾਨ ਆ ਜਿਹੜਾ ਹੋਇਆ ਉਹ ਪੂਰਾ ਕਰਨਾ ਚਾਹੀਦਾ। ਠੀਕ ਹੈ ਜੀ। ਇਹ ਜਿਹੜਾ ਰਾਪੁਰ ਬਣਿਆ ਇਹ ਬ- ਤੇ ਉੱਥੇ ਵੀ ਟਰੱਕ ਨੇ ਢਾਇਆ ਸੀ, ਉਹ ਅਜੇ ਤੱਕ ਨਹੀਂ ਬਣਿਆ। ਠੀਕ ਹੈ, ਰਾਪੁਰ ਰਾਜਪੂਤਾਂ ਤੇ ਇੱਥੇ ਵੀ ਬਣਨਾ ਚਾਹੀਦਾ ਭਾਜੀ।
ਕਿੰਨਾ ਕੁ ਖਰਚਾ ਜਿਹੜਾ ਖਰਚਾ ਜਾਂ ਗ- ਗੱਲ ਕਰੀਏ, ਕਿੰਨਾ ਕੁ ਨੁਕਸਾਨ ਜਿਹੜਾ ਹੋਇਆ ਬੱਸ ਸਟੈਂਡ ਤੇ?
ਪੰਜ ਸੱਤ ਪੰਜ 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 ਛੇ ਛੇ ਦੇ ਲਾਗੇ ਪਹੁੰਚ ਜਾਣਾ।
ਠੀਕ, ਕਿੰਨੇ ਕੁ ਵਜੇ ਪਤਾ ਲੱਗਾ ਤੁਹਾਨੂੰ ਇਹ ਟਿੱਪਰ ਵਾਲੇ ਨੇ?
ਇਹ ਸ- ਗਿਆਰਾਂ ਵਜੇ ਦੀ ਗੱਲ ਹੈ।
ਇਹ ਸਵੇਰ ਦੇ?
ਗਿਆਰਾਂ- ਰਾਤ ਦੀ, ਰਾਤ ਦੀ।
ਰਾਤ ਦੀ ਗਿਆਰਾਂ ਵਜੇ?
ਰਾਤ ਦੀ ਗੱਲ।
ਠੀਕ, ਤੇ ਟਿੱਪਰ ਚਾਲਕ ਜਿਹੜਾ ਉਹ ਆ ਗਿਆ ਕਾਬੂ ਪੁਲਿਸ ਦੇ?
ਨਹੀਂ, ਪੁਲਿਸ ਅਹ, ਮੌਕਾ ਦੇਖੀ ਆਪਣੇ।
ਮੌਕਾ ਦੇਖ ਕੇ ਟਿੱਪਰ ਟਿੱਪਰ ਚਾਲਕ ਕਿੱਥੇ ਭੱਜ ਗਿਆ?
ਮੌਕਾ ਦੇਖੀ, ਸਾਰਾ ਕੁਝ ਦੇਖੀ। ਉਹ ਭੱਜ ਗਿਆ।
ਕੀ ਮੰਗ ਕਰਦੇ ਹੋ ਜਿੱਦਾਂ ਹੁਣ?
ਤਾਂ ਮੰਗ ਆਪਣੀ ਆਦੀ ਕਰਦੇ ਆ, ਅਹ, ਬੱਸ ਸਟੈਂਡ ਬਣਨਾ ਚਾਹੀਦਾ ਤੇ ਆਪਣੇ ਟੀਨ ਜਿਹੜੀ ਪ- ਪਹਿਲਾਂ ਪਈ ਸੀ ਉਹ ਵੀ ਪੈਣੀ ਚਾਹੀਦੀ, ਤੇ ਉਹ ਮੰਗ ਕਰਦੇ ਆ ਅਸੀਂ।
ਤੁਹਾਨੂੰ ਵੀ ਲੱਗਦਾ ਕਿ ਟਿੱਪਰ ਚਾਲਕ ਕੋਈ ਨਸ਼ਾ ਨੁਸ਼ਾ ਖਾਧਾ ਹੋਵੇਗਾ ਜਾਂ ਫਿਰ ਝੋਕ ਲੱਗੀ?
ਉਹ ਸੌਂ ਗਿਆ।
ਅੱਛਾ।
ਝੋਕ ਲੱਗੀ, ਮੈਂ ਵੀ ਖੁਦ ਡਰਾਈਵਰ ਆ, ਝੋਕ ਲੱਗੀ ਹੈ। ਇਹ ਚ ਦਿਨ ਰਾਤ ਚੱਲਦੇ ਰਹਿੰਦੇ ਨੇ। ਇਹ ਵੀ ਮ- ਇਹ ਮੰਗ ਕਰਦੇ ਆ ਇਹਨਾਂ ਦਾ ਟਾਈਮ ਵੱਜਾ ਚਾਹੀਏ, ਟਾਈਮ ਵੱਜਣਾ ਚਾਹੀਦਾ, ਟਾਈਮ ਤੋਂ ਟਾਈਮ ਚੱਲਣ ਤੇ ਟਾਈਮ ਤੋਂ ਟਾਈਮ।
ਹਾਂ ਠੀਕ।
ਅੱਗੇ ਬਥੇਰਾ ਨੁਕਸਾਨ ਕੀਤਾ ਇਹਨਾਂ ਨੇ।
ਤੁਹਾਨੂੰ ਵੀ ਲੱਗਦਾ ਕਿ ਟਿੱਪਰ ਜਿਹੜੇ ਬੰਦ ਹੋਣੇ ਚਾਹੀਦੇ ਜਿੱਦਾਂ ਹੁਣ, ਕਿਉਂਕਿ ਨੁਕਸਾਨ ਕਾਫੀ ਹੋ ਗਿਆ ਤੁਹਾਡੇ ਪਿੰਡ ਤੱਕ, ਬਾਈ ਜਾਂ ਕੋਈ ਬਜ਼ੁਰਗ ਜਾਂ ਕੋਈ ਬੱਚਾ ਹੁੰਦਾ ਫਿਰ ਉਹ ਵੀ ਲਪੇਟ 'ਚ ਆ ਜਾਂਦਾ।
ਲਵੇਟ ਚ ਆ ਜਾਣਾ ਜੀ, ਬਿਲਕੁਲ ਆਉਣਾ ਸੀ।
ਇਹ ਬੰਦ ਹੋਣੇ ਚਾਹੀਦੇ ਟਿੱਪਰ।
ਬੰਦ ਹੋਣੇ ਚਾਹੀਦੇ ਭਾਜੀ।
ਧੰਨਵਾਦ।
ਓਕੇ।
ਆਹ ਜਿਹੜੀ ਤੁਹਾਡੇ ਪਿੰਡ ਦੇ ਵਿੱਚ ਜਿਹੜੀ ਇਹ ਘਟਨਾ ਵਾਪਰੀ, ਉਹਦੇ ਬਾਰੇ ਥੋੜੀ ਜਿਹੀ ਜਾਣਕਾਰੀ ਬਹੁਤ ਚਾਨਣਾ ਪਾਓ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਹਿਲਾਂ ਤਾਂ ਮੈਂ ਪੱਤਰਕਾਰ ਜਿਹੜਾ ਸਾਡਾ ਹਰਪ੍ਰੀਤ ਸਿੰਘ ਏ, ਇਹਦਾ ਬਹੁਤ ਬਹੁਤ ਧੰਨਵਾਦ ਕਰਦਾ। ਇਹ ਸਾਡੇ ਡਬਲ ਐਕਸੀਡੈਂਟ ਹੋਇਆ ਤੇ ਐਕਸੀਡੈਂਟ ਨੂੰ ਇਹ ਸੁਣ ਕੇ ਇੱਥੇ ਆਪਣੇ ਦੇਖਣ ਆਏ ਨੇ ਤੇ ਫਿਰ ਸਾਡਾ ਪਤਾ ਕਰਨ ਆਏ ਨੇ ਸਾਰੇ ਵੀ ਕਿੱਦਾਂ ਹੋਇਆ ਐਕਸੀਡੈਂਟ, ਕਿੱਦਾਂ ਨਹੀਂ ਹੋਇਆ।
ਤੇ ਇਹ ਘਟਨਾ ਜਿਹੜੀ ਹੈ ਸਰਦਾਰ ਜੀ, ਤੁਸੀਂ ਸਰਪੰਚ ਹੋ ਪਿੰਡ ਦੇ ਮੌਜੂਦਾ, ਤੇ ਇਹ ਕਿੱਦਾਂ ਘਟਨਾ ਵਾਪਰੀ, ਟਿੱਪਰ ਜਿਹੜਾ ਹੈ, ਇਹ ਜਿਹੜਾ ਤੁਹਾਡੇ ਬੱਸ ਸਟੈਂਡ ਦਾ ਜਿਹੜਾ ਨੁਕਸਾਨ ਹੋਇਆ ਵਾ?
ਇਹ ਦੇਖੋ ਜੀ, ਮੈਂ ਸਵੇਰੇ ਜਦੋਂ ਪੰਜ ਕੁ ਵਜੇ ਆਪਾਂ ਗੁਰਦੁਆਰੇ ਗੁਰਦੁਆਰਾ ਸਾਹਿਬ ਜਾਈਦਾ ਨਾ, ਤੇ ਮੈਂ ਘਰੋਂ ਉੱਠ ਗਿਆ, ਮੇਰੇ ਸੜਕ ਦੇ ਨਾਲ ਹੀ ਘਰ ਹੈ ਮੇਰਾ ਉੱਤੇ ਪਿੱਛੇ ਥੋੜ੍ਹੀ ਜਿਹੀ, ਤੇ ਮੈਂ ਜਦੋਂ ਜਾ- ਗੁਰਦੁਆਰਾ ਸਾਹਿਬ ਮੱਥਾ ਟੇਕਣ ਜਾਣ ਡਏ ਤੇ ਮੈਂ ਜਦੋਂ ਦੇਖਿਆ ਤੇ ਮੇਰੇ ਹੋਸ਼ ਉੱਡ ਗਏ। ਮੈਂ ਕਿਹਾ ਆਹ ਕੀ ਬਣ ਗਿਆ ਇੱਥੇ ਹੈਂ? ਤੇ ਬਿਲਕੁਲ ਢਾਹ ਢਾਰੀ ਹੋਇਆ ਪਿਆ ਸੀ। ਤੇ ਵੇਖਿਆ ਮੈਂ ਉੱਤੇ ਦੇਖਿਆ ਜੋ ਬੰਦੇ ਬੁੰਦਾ ਹੈ ਨਹੀਂ ਸੀ ਵਿੱਚ ਕੋਈ ਵੀ। ਮੈਂ ਕਿਹਾ ਕੋਈ ਬੰਦੇ ਦਾ ਨੁਕਸਾਨ ਨਾ ਹੋਇਆ ਹੋਵੇ, ਤੇ ਕੋਈ ਜਾਨੀ ਨੁਕਸਾਨ ਨਹੀਂ ਹੋਇਆ। ਲੇਕਿਨ ਇੱਥੇ ਸਾਡੇ ਮੁਸਾਫਰ ਅਹ, ਵਿਚਾਰੇ ਅਹ, ਮਜ਼ਦੂਰ ਵਿਚਾਰੇ ਪਏ ਰਹਿੰਦੇ ਹੁੰਦੇ ਸੀ, ਅਹ, ਤੇ ਆਪਣੇ ਦੋ ਚਾਰ ਬੰਦੇ ਰੋਜ਼ ਪਏ ਰਹਿੰਦੇ ਸੀ। ਉਹ ਰੱਬੂ ਹੀ ਮਹਾਰਾਜ ਦੀ ਐਡੀ ਕਿਰਪਾ ਹੋਈ ਹੈ ਵੀ ਕੋਈ ਵੀ ਅੱਜ ਉਸ ਦਿਨ ਕੋਈ ਵੀ ਬੰਦਾ ਅੱਜ ਰਾਤ ਨੂੰ ਕੋਈ ਨਹੀਂ ਸੀ ਇੱਥੇ ਹੈ, ਕੋਈ ਨੁਕਸਾਨ, ਕੋਈ ਖਾਸ ਜਾਨੀ ਨੁਕਸਾਨ ਨਹੀਂ ਹੋਇਆ, ਤੇ ਜੋ ਨੁਕਸਾਨ ਵੈਸੇ ਸਾਡਾ ਬਹੁਤ ਹੋ ਗਿਆ ਨੁਕਸਾਨ।
ਕਿੰਨਾ ਕੁ ਨੁਕਸਾਨ ਹੋਇਆ ਜੇ ਨੁਕਸਾਨ ਦੀ ਗੱਲ ਕੀਤੀ ਜਾਵੇ ਤਾਂ ਟਰਾ- ਜਿਹੜਾ ਤੁਸੀਂ ਬੱਸ ਸਟੈਂਡ ਬਣਾਇਆ?
ਇਹ ਜੀ ਉਦੋਂ ਤਾਂ ਬੜੇ ਸੀ ਜਿਹਨੂੰ ਸਾਡੇ ਐਨ ਆਰ I group ਨੇ ਜਾਂ ਸਾਰੇ ਪਿੰਡਾਂ ਦੇ ਪਿੰਡ ਦੇ ਸਹਿਯੋਗ ਦੇ ਕੇ ਤੇ ਆਪਣਾ ਪ੍ਰਾਈਵੇਟ ਬਣਾਇਆ ਸੀ। ਇਹ ਉਦੋਂ ਛੇ ਸੱਤ ਲੱਖ ਰੁਪਈਆ ਖਰਚਾ ਆ ਗਿਆ ਸੀ ਇਹਦਾ।